ਬਹੁਤ ਮੈਂ ਮੈਂ ਤਾਂ ਮੈਨੂੰ ਅੱਜ ਰਾਤ ਨੂੰ ਹੀ ਪਤਾ ਲੱਗਿਆ ਸੀ। ਮੈਂ ਬਹੁਤ ਬਾਬਾ ਜੀ ਦੇ, ਮੈਂ ਕਿਹਾ ਜੀ ਜ਼ਰੂਰ ਦਰਸ਼ਨ ਕਰਕੇ ਆਉਣੇ ਜੀ। ਅੱਛਾ ਅੱਛਾ। ਕਿ ਮੈਂ ਵੀ ਇਸ ਯੋਗਦਾਨ ਪਾਉਣਾ ਚਾਹੁੰਦਾ ਜੀ ਇਸ ਇਸ ਵੱਡੀ ਜੰਗ ਦੇ ਵਿੱਚ।
ਠੀਕ ਹੈ, ਠੀਕ ਹੈ।
ਹਾਂਜੀ
ਹੱਕ ਵੀ ਬਣਦਾ ਤੁਹਾਡਾ ਨਾਲ, ਬਾਬੇ ਦੇ ਨਾਲ ਪੁਰਾਣੇ ਜੁੜੇ ਜੀ, ਜੁੜੇ ਜੀ, ਅੱਜ ਕਿਹੜੇ ਨਵੇਂ ਆ ਜੀ।
ਹਾਂਜੀ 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 ਹਾਂਜੀ। ਨਹੀਂ, ਮੈਂ ਸੋਚਿਆ ਕਿ ਜੇ ਡੀਜ਼ਲ ਦੀ ਸੇਵਾ ਜਾਂ ਕੋਈ ਕੈਸ਼
ਠੀਕ ਆ, ਪਰ ਅਜੇ ਥੋੜਾ ਜਿਹਾ ਆਪਾਂ ਨੂੰ ਰੁਕਣ ਦੀ ਲੋੜ ਆ, ਥੋੜੀ ਜਿਹੀ ਰੁਕਣ ਦੀ ਲੋੜ ਆ ਕਿ ਮਾੜਾ ਜਿਹਾ ਪਾਣੀ ਉਤਰ ਜਾਵੇ, ਫਿਰ ਸਰਵੇ ਕਰਕੇ ਕਿਹਨੂੰ ਲੋੜ ਆ, ਕਿਉਂਕਿ ਰਾਹ ਹੀ ਖੁੱਲੀ ਜਾਂਦੇ ਆ।
ਹੈ। ਹਾਂ ਹਾਂ। ਇੱਕ ਤਾਂ ਜੀ ਮੈਂ ਮੈਂ ਇੱਕ ਦੇਖੋ ਥੋੜਾ ਮੋਟਾ ਜੇ ਕੋਈ ਆ ਸੇਵਾ ਹੀ ਹੈ ਦਿਲੋਂ ਜਿਹੜੇ ਹੈਗੇ ਜਿਹੜੇ ਕਰਨਾ ਚਾਹੁੰਦਾ ਜੀ।
ਤੁਹਾਡੀਆਂ ਗੱਡੀਆਂ ਆਈਆਂ।
ਤੇ ਮੈਂ ਇੱਕ ਤਾਂ ਮੈਂ ਬੇਨਤੀ ਕਰਨਾ ਚਾਹੁੰਦਾ ਜੀ ਕਿ ਡੀਜ਼ਲ ਜਿੰਨਾ ਵੀ ਲੋਡ ਹੋਏ, ਇੱਕ ਡੀਜ਼ਲ ਇੱਕ ਮਿੰਟ, ਇੱਕ ਮਿੰਟ, ਇੱਕ ਡੀਜ਼ਲ ਦੀ, ਇੱਕ ਟਰੈਕਟਰਾਂ ਦੀ ਜੇ ਜੀ ਲੋੜ ਪਏ, ਟਰੈਕਟਰ
ਭੇਜਣ ਵਾਲਾ ਭੇਜਦੇ ਆ, ਅੱਗੇ ਸਹੀ ਜਗ੍ਹਾ ਤੇ ਪਹੁੰਚ
ਪਹੁੰਚ ਨਹੀਂ ਰਿਹਾ। ਹੁਣ ਅਸੀਂ ਕੀ ਕੀਤਾ ਜੀ, ਮੈਂ ਬਾਬੂ ਕੱਲ ਅਸੀਂ ਤਕਰੀਬਨ ਪੰਜ ਸੌ ਟਰੱਕ ਤੱਕ ਹੈ ਚਾਰੇ ਦਾ, ਪੰਜ ਸੌ ਟਰੱਕ ਤੂੜੀ ਦਾ ਇਕੱਠਾ ਕਰ ਲਿਆ ਜੀ, ਫੌਗਿੰਗ ਮਸ਼ੀਨ ਕਰ ਲਈ।
ਬਾਦਲ ਸਾਹਿਬ, ਇਹਨਾਂ ਦੀ ਸੁਣੋ ਕੀ ਕਹਿੰਦੇ।
ਸਾਨੂੰ ਮਾਇਆ ਦੀ ਜ਼ਰੂਰਤ ਆ ਜੀ। ਸਾਡੀਆਂ ਜੇਸੀਬੀਆਂ ਤੇ ਟਰਾਲੀਆਂ ਲੱਗੀਆਂ ਹੋਈਆਂ।
ਇੱਕ ਤਾਂ ਇੱਕ ਤਾਂ ਲਓ ਹੋਰ ਭੇਜ ਦਿਆਂਗੇ।
ਸੋਨ ਹੋ। ਹਾਂਜੀ, ਠੀਕ
ਡੀਜ਼ਲ ਦੇ ਦਿੰਦੇ
ਪਚੱਤਰ ਸੌ ਨੂੰ ਦੇ ਦਿਓ।
ਆ ਜੀ, ਠੀਕ ਹੈ ਜੀ।
ਡੀਜ਼ਲ ਕਿੰਨਾ ਡੀਜ਼ਲ ਕਿੰਨਾ ਚਾਹੀਦਾ ਡੀਜ਼ਲ?
ਇੱਥੇ ਰੋਜ਼ ਹੀ ਕੰਮ ਚੱਲਦਾ ਤੇ।
ਨੋ, ਕਿੰਨੇ ਚਾਹੀਦੇ?
ਦੋ ਤਿੰਨ ਡਰਮ ਤਾਂ ਅਸੀਂ ਰੋਜ਼ ਹੀ ਲਾਉਣੇ, ਤੁਸੀਂ ਦੇਖ ਲਓ ਕਿੰਨੇ ਦੇ, ਅਸੀਂ ਤਾਂ ਕੋਈ ਦੋ ਹਜ਼ਾਰ ਲੀਟਰ ਘੱਟੋ ਘੱਟ ਡੀਜ਼ਲ ਸਾਨੂੰ ਦਿਓ।
ਤੁਸੀਂ ਐਂ ਕਰਦੇ ਆ, ਤੁਹਾਨੂੰ ਤਿੰਨ ਹਜ਼ਾਰ ਲੀਟਰ ਮੈਂ ਡੀਜ਼ਲ ਭੇਜ ਦੇਣਾ। ਠੀਕ ਹੈ।
ਬੋਲੇ ਸੋ।
ਗੱਡੀ ਤਾਂ ਇੱਕ ਗੱਡੀ ਦਾ ਹੁਣ ਲੈ ਲਓ। ਹਾਂਜੀ। ਟੈਲੀਫੋਨ ਨੰਬਰ ਹੈਗਾ ਹਾਂਜੀ, ਟੈਲੀਫੋਨ ਜਦੋਂ ਮੁੱਕ ਗਿਆ ਹੋਰ ਭੇਜ ਦਾਂਗੇ ਅਸੀਂ। ਅਸੀਂ ਨਾ ਜਦੋਂ ਥੱਲੇ ਗਿਆ ਕੰਮ, ਅਸੀਂ ਡੀਜ਼ਲ ਤੇ ਟਰੈਕਟਰ ਦੀ ਸੇਵਾ ਕਰਾਵਾਂਗੇ ਅਕਾਲੀ ਦਲ ਤਰਫੋਂ, ਤੇ ਅਸੀਂ ਤੁਹਾਡੇ ਆ ਮਦਦ ਕਰਾਂਗੇ।
ਬਾਕੀ ਜੋ ਵੀ ਸੇਵਾ ਵਾ ਉਹ ਖਾਸ ਕਰਕੇ ਆਜੋ ਕੋਲ ਪਹੁੰਚਣੀ ਚਾਹੀਦੀ ਆ।
ਪੱਕਾ ਪੱਕਾ। ਨਹੀਂ, ਬੰਦੇ ਆਪ ਆਉਣਗੇ ਸਾਡੇ ਕੋਲੇ, ਆਪ ਵੰਡ ਕੇ ਆਉਣਗੇ।
ਆਹੋ, ਆ ਕੇ ਘਰ ਘਰ ਪੁੱਛਣ ਵੀ ਕਿਹਦਾ ਸਹੀ ਨੁਕਸਾਨ ਹੋਇਆ, ਐਵੇਂ ਗਲਤ ਬੰਦੇ ਨਾਲ ਦਿੱਤਾ ਜਾਵੇ।
ਹਾਂ ਹਾਂ, ਪੱਕਾ ਪੱਕਾ ਪੱਕਾ। ਪੰਜਾਬ 'ਚ ਕਿੰਨੇ ਪਿੰਡ ਹੈ ਜਿੱਥੇ ਆਹ ਨੁਕਸਾਨ ਹੋਇਆ, ਉੱਥੇ ਅਸੀਂ ਚਾਰਾ ਦਾ ਇੰਤਜ਼ਾਮ ਕਰ ਲਿਆ।
ਹਾਂਜੀ
ਅਸੀਂ ਤੁਹਾਨੂੰ ਟਰਾਲੀਆਂ ਤੇ ਟਰਾਲੀਆਂ ਤੇ ਭੇਜ ਦਾਂਗੇ, ਤੁਹਾਨੂੰ ਚਾਰਾ ਭੇਜ ਦਾਂਗੇ ਤੁਹਾਨੂੰ।
ਠੀਕ ਆ ਸਰ।
ਇੱਕ ਐਂ ਕਰੀ, ਇੱਕ ਤਾਂ ਆਹ ਤਾਂ ਲੈ ਯਾਰ, ਆਹ ਦੋ ਲੱਖ ਤਾਂ ਤੁਸੀਂ ਹੁਣੀ ਲੈ ਲਓ।
ਜਾਓ ਜੀ, ਧੰਨਵਾਦ ਜੀ। ਆ ਜਾਓ ਬਣ ਸਰ।
ਬੋਲੇ
ਆ ਮੁੜੇ ਆ ਜਾਓ ਮੁੜੇ। ਆ ਲਓ, ਇਧਰੋਂ ਮੁੜ ਕੇ ਉਹ ਨਾਂ ਲਾ ਦਿੰਦੇ ਆ ਵੀ ਅਕਾਲੀ ਵਰਕਰ ਨੂੰ ਦੇਤੀ ਆ ਕਮੇਟੀ ਵਾਲੇ ਆ ਜੀ।
ਆ ਬਣਾ ਲਓ ਜੀ ਵੀਡੀਓ ਸਾਰੇ ਜਣੇ। ਆ ਦੋ ਲੱਖ ਰੁਪਇਆ ਬਾਦਲ ਸਾਹਿਬ ਵੱਲੋਂ, ਪੰਜ ਹਜ਼ਾਰ ਲੀਟਰ ਡੀਜ਼ਲ।
ਆ ਅਸੀਂ ਆਪਾਂ ਬੰਨ ਕਮੇਟੀ ਨੂੰ।
ਅਸੀਂ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਾਦਲ ਸਾਹਿਬ ਦਾ ਜਿਨ੍ਹਾਂ ਨੇ।
ਹੋਰ ਤੁਹਾਡੇ ਕੋਲੇ ਅਸੀਂ ਨਾ ਦੋ ਚਾਰ ਥੋੜੇ ਦਿਨਾਂ ਦੇ ਅੰਦਰ ਅੰਦਰ ਚਾਰਾ, ਜੇ ਕਣਕ ਦੀ ਲੋੜ ਹੈ, ਇੱਕ ਮੈਂ ਇੱਥੇ ਤੁਹਾਨੂੰ ਫੌਗਿੰਗ ਮਸ਼ੀਨ ਭੇਜੂੰਗਾ।
ਹਾਂਜੀ, ਠੀਕ ਹੈ, ਠੀਕ ਆ ਸਰ, ਬਹੁਤ ਮਿਹਰਬਾਨੀ। ਹਾਂਜੀ, ਠੀਕ ਹੈ ਜੀ। ਮੇਨ ਤੁਹਾਡਾ ਬੰਨ ਹੈ ਜੀ।
ਇੱਕ ਤਾਂ ਮੈਂ ਸਾਰਿਆਂ ਨੂੰ ਕਹਿਣਾ ਚਾਹਣਾ ਯਾਰ, ਜੇ ਜੇ ਆਪਣੀ ਸਰਕਾਰ ਆਉਂਦੀ ਨਾ, ਆ ਸਾਰਾ ਕੰਕਰੀਟ ਦਾ ਬੰਦ ਬਣਾਵਾਂਗੇ ਸਾਰੇ ਹੀ ਦਰਿਆ ਦਾ।
ਬੋਲੇ
ਲੀਟਰ ਡੀਜ਼ਲ ਦੇ ਦਿੰਦੇ ਆ ਤੁਹਾਨੂੰ। ਆ ਖਹਿਰਾ ਸਾਹਿਬ, ਦੋ ਲੱਖ ਰੁਪਇਆ ਹੁਣ ਲੈ ਲਓ, ਆ ਲੈ ਲਓ।
ਠੀਕ ਹੈ ਜੀ।
ਆ ਸਰਪੰਚ ਸਾਹਿਬ ਇਹ ਦੋਨੇ।
ਬੋਲੇ।
ਪੰਜਾਬ ਦੇ ਤੇਈ ਜ਼ਿਲ੍ਹੇ ਹੜ੍ਹਾਂ ਦੇ ਨਾਲ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ ਨੇ। ਇਹਨਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਲਗਾਤਾਰ ਸਰਗਰਮ ਨਜ਼ਰ ਆ ਰਹੇ ਨੇ, ਜਿੱਥੇ ਉਹ ਆਪਣੀ ਗੱਡੀ ਰੋਕਦੇ ਨੇ, ਲੋਕ ਇਕੱਠੇ ਹੋ ਜਾਂਦੇ ਨੇ, ਉਹਨਾਂ ਤੋਂ ਮੁਸ਼ਕਲਾਂ ਸੁਣੀਆਂ ਜਾਂਦੀਆਂ ਨੇ। ਇਲਾਕੇ ਦਾ ਕਿੰਨਾ ਕੁ ਜ਼ਿਆਦਾ ਨੁਕਸਾਨ ਹੋਇਆ, ਕਿਸਾਨਾਂ ਦਾ ਕਿੰਨੇ ਵੱਡੇ ਪੱਧਰ ਤੇ ਨੁਕਸਾਨ ਹੋਇਆ, ਇਹ ਸਾਰੇ ਨੁਕਸਾਨ ਦਾ ਜਾਇਜ਼ਾ ਲੈਣ ਤੋਂ ਬਾਅਦ ਜਦੋਂ ਪੈਸੇ ਦੀ ਮੰਗ ਉਹਨਾਂ ਲੋਕਾਂ ਦੇ ਵੱਲੋਂ ਕੀਤੀ ਜਾਂਦੀ ਹੈ ਕਿ ਸਾਡੀ ਸਹਾਇਤਾ ਕੀਤੀ ਜਾਵੇ ਕਿਉਂਕਿ ਸਭ ਕੁਝ ਪਾਣੀ ਦੇ ਵਿੱਚ ਬਰਬਾਦ ਹੋ ਗਿਆ, ਤਾਂ ਸੁਖਬੀਰ ਸਿੰਘ ਬਾਦਲ ਸਕਿੰਟ ਨਹੀਂ ਲਾਉਂਦੇ, ਆਪਣੇ ਬਟੂਏ ਦੇ ਵਿੱਚੋਂ ਪੈਸੇ ਕੱਢ ਕੇ ਉਹਨਾਂ ਦੇ ਹੱਥ ਵਿੱਚ ਰੱਖ ਦਿੰਦੇ ਨੇ। ਤਾਂ ਸੁਖਬੀਰ ਸਿੰਘ ਬਾਦਲ ਦੀਆਂ ਅਜਿਹੀਆਂ ਬਹੁਤ ਸਾਰੀਆਂ ਵੀਡੀਓਜ਼ ਨੇ ਜਿਹੜੀਆਂ ਲਗਾਤਾਰ ਵਾਇਰਲ ਹੋ ਰਹੀਆਂ ਨੇ, ਜਿੱਥੇ ਉਹ ਲੋਕਾਂ ਨੂੰ ਪੈਸੇ ਵੰਡਦੇ ਦਿਖਾਈ ਦਿੰਦੇ ਨੇ, ਪਰ ਪੈਸੇ ਵੰਡਣ ਤੋਂ ਬਾਅਦ ਲਗਾਤਾਰ ਵਿਰੋਧੀਆਂ ਦੇ ਹੁਣ ਉਹ ਨਿਸ਼ਾਨੇ ਤੇ ਵੀ ਆ ਗਏ ਨੇ। ਇਹ ਕਿਹਾ ਜਾ ਰਿਹਾ ਹੈ ਕਿ ਸੁਖਬੀਰ ਸਿੰਘ ਬਾਦਲ ਜਿਸ ਤਰੀਕੇ ਦੇ ਨਾਲ ਆਪਣੇ ਬਟੂਏ ਦੇ ਵਿੱਚੋਂ ਪੈਸੇ ਕੱਢ ਕੇ ਲੋਕਾਂ ਨੂੰ ਵੰਡ ਰਹੇ ਨੇ, ਤਾਂ ਦੂਜੇ ਲੀਡਰਾਂ ਦੇ ਉਹਨਾਂ ਨੇ ਬਟੂਏ ਜਿਹੜੀ ਜੇਬ ਹੈ ਉਹ ਢਿੱਲੀ ਕਰਕੇ ਰੱਖ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਪੂਰੇ ਪੰਜਾਬ 'ਚ ਆਏ ਹੜ੍ਹਾਂ ਦੇ ਮੌਕੇ ਲੋਕਾਂ ਦੀ ਜ਼ਮੀਨੀ ਪੱਧਰ ਤੇ ਬੰਨਾਂ ਦਰਿਆ ਦੇ ਕੰਢਿਆਂ ਤੇ ਜਾ ਕੇ ਆਪਣੇ ਬਟੂਏ 'ਚੋਂ ਲੱਖਾਂ ਰੁਪਏ ਦੀ ਮਦਦ ਕੀਤੀ ਜਾ ਰਹੀ ਹੈ। ਆਰਥਿਕ ਮਦਦ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਕਰਦੇ ਦਿਖਾਈ ਦਿੰਦੇ ਨੇ, ਲੱਖਾਂ ਰੁਪਏ ਵੰਡੇ ਜਾਂਦੇ ਨੇ। ਉੱਥੇ ਹੀ ਲੱਖਾਂ ਲੀਟਰ ਡੀਜ਼ਲ ਨੇ ਸਾਰੀਆਂ ਵਿਰੋਧੀ ਪਾਰਟੀਆਂ ਨੂੰ ਵੀ ਆਪਣੇ ਖੀਸਿਆਂ 'ਚ ਹੱਥ ਮਾਰਨ ਦੇ ਲਈ ਮਜਬੂਰ ਕਰ ਦਿੱਤਾ ਹੈ। ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਮੁੱਢਲੇ ਦਿਨਾਂ ਤੋਂ ਆਰੰਭ ਕੀਤੀ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਇਸ ਪਹਿਲਕਦਮੀ ਅਜੇ ਤੱਕ ਜਾਰੀ ਹੈ, ਜਿੱਥੇ ਆਮ ਲੋਕਾਂ ਨੇ ਇਸ ਦਾ ਸਵਾਗਤ ਕੀਤਾ ਹੈ, ਉੱਥੇ ਵਿਸ਼ੇਸ਼ ਕਰਕੇ ਕਿਸਾਨ ਵਰਗ ਨੂੰ ਤਾਂ ਇੰਜ ਲੱਗ ਰਿਹਾ ਹੈ ਕਿ ਵੱਡੇ ਕਿਸਾਨ ਦੇ ਪੁੱਤਰ ਨੇ ਲੋੜਵੰਦ ਕਿਸਾਨਾਂ ਦੀ ਬਾਂਹ ਫੜੀ ਹੈ। ਇਹ ਵੀ ਕਿਹਾ ਜਾਂਦਾ ਹੈ ਕਿ ਸੁਖਬੀਰ ਸਿੰਘ ਬਾਦਲ ਪੰਜਾਬ ਦਾ ਅਸਲ ਪੁੱਤ ਹੈ, ਇਸ ਕਰਕੇ ਕਿਸਾਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਖੜਾ ਹੋਇਆ ਹੈ। ਕਿਸਾਨ ਵਰਗ ਨੂੰ ਤਾਂ ਇੰਜ ਹੀ ਲੱਗ ਰਿਹਾ ਹੈ ਕਿ ਕਿਸਾਨਾਂ ਦੇ ਮੁਸ਼ਕਲਾਂ ਸੁਖਬੀਰ ਸਿੰਘ ਬਾਦਲ ਨੇ ਪਹਿਲਾਂ ਵੀ ਸੁਣੀਆਂ ਸੀ, ਵੱਡੇ ਬਾਦਲ ਸਾਹਿਬ ਵੀ ਸੁਣਦੇ ਸੀ, ਤਾਂ ਉਸੇ ਹੀ ਤਰਜ਼ ਤੇ ਹੁਣ ਸੁਖਬੀਰ ਸਿੰਘ ਬਾਦਲ ਵੀ ਲਗਾਤਾਰ ਲੋਕਾਂ ਦੇ ਵਿੱਚ ਵਿਚਰ ਰਹੇ ਨੇ। ਦੱਸ ਦਈਏ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਹੜ੍ਹ ਮਾਰੇ ਇਲਾਕਿਆਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਲਗਾਤਾਰ ਦੌਰੇ ਜਾਰੀ ਰੱਖਦੇ ਹੋਏ ਜਦੋਂ ਲੋਕਾਂ ਦੀ ਵਾਹ ਵਾਹ ਖੱਟ ਰਹੇ ਹੋਣ ਤਾਂ ਸਾਰੀਆਂ ਵਿਰੋਧੀ ਪਾਰਟੀਆਂ ਦੇ ਆਗੂਆਂ ਦੇ ਵਿੱਚ ਇੱਕ ਹਲਚਲ ਵੀ ਸ਼ੁਰੂ ਹੋ ਚੁੱਕੀ ਹੈ, ਕਿਉਂਕਿ ਕਈ ਪਾਰਟੀਆਂ ਦੀਆਂ IT cell ਦੇ ਵੱਲੋਂ ਟਰੋਲ ਕੀਤੀਆਂ ਗਈਆਂ ਤਸਵੀਰਾਂ, ਵੀਡੀਓ ਦੇ ਬਹੁਤ ਸਾਰੇ ਜਵਾਬ ਆਮ ਲੋਕਾਂ ਨੇ ਦਿੰਦਿਆਂ ਕਿਹਾ ਕਿ ਸੜੋ ਨਾ, ਰੀਸ ਕਰੋ। ਇਸ ਤੋਂ ਇਹ ਵੀ ਕਿਹਾ ਕਿ ਜੇਕਰ ਸੁਖਬੀਰ ਸਿੰਘ ਬਾਦਲ ਅੱਜ ਸਾਨੂੰ ਪੈਸੇ ਦੇ ਰਹੇ ਨੇ ਤਾਂ ਤੁਸੀਂ ਇਹਨਾਂ ਦੀ ਰੀਸ ਕਰੋ ਕਿ ਤੁਸੀਂ ਵੀ ਸਾਨੂੰ ਇਸ ਤਰੀਕੇ ਦੇ ਨਾਲ ਪੈਸੇ ਦੇ ਕੇ ਸਾਡੀ ਆਰਥਿਕ ਤੌਰ ਤੇ ਮਦਦ ਕਰੋ। ਪਰ ਹੁਣ ਦੂਜੇ ਪਾਸੇ ਜਿਹੜੇ ਵਿਰੋਧੀ ਲੀਡਰ ਨੇ ਉਹਨਾਂ ਦੇ ਵਿੱਚ ਇੱਕ ਵੱਖਰੀ ਹੀ ਘੁਸਰ ਮੁਸਰ ਹੋਣੀ ਸ਼ੁਰੂ ਹੋ ਚੁੱਕੀ ਹੈ, ਕਿਉਂਕਿ ਇਹ ਕੋਈ ਇੱਕ ਦਿਨ ਦੀ ਵੀਡੀਓ ਨਹੀਂ ਹੈ। ਇੱਕ ਦਿਨ ਦੇ ਵਿੱਚ ਕਿੰਨੇ ਇਲਾਕਿਆਂ ਦਾ ਦੌਰਾ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਕੀਤਾ ਜਾਂਦਾ ਹੈ ਤੇ ਉਹ ਹਰ ਜਗ੍ਹਾ ਡੀਜ਼ਲ, ਪੈਟਰੋਲ ਤੇ ਪੈਸੇ ਲੋਕਾਂ ਨੂੰ ਵੰਡ ਰਹੇ ਨੇ। ਤੇ ਨਾਲ ਹੀ ਕਿਸਾਨਾਂ ਨੇ, ਲੋਕਾਂ ਨੇ ਕਿਹਾ ਕਿ ਸੜੋ ਨਾ, ਰੀਸ ਕਰੋ। ਸੁਖਬੀਰ ਸਿੰਘ ਬਾਦਲ ਤੋਂ ਪ੍ਰੇਰਨਾ ਲੈਣ ਦੀ ਸਾਰੀਆਂ ਪਾਰਟੀਆਂ ਨੂੰ ਅਪੀਲ ਵੀ ਕੀਤੀ ਗਈ ਹੈ। ਉੱਥੇ ਹੀ ਪਾਰਟੀਆਂ ਦੇ ਆਗੂ ਵੀ ਜ਼ਮੀਨੀ ਪੱਧਰ ਤੇ ਜਾਣ ਲੱਗੇ ਨੇ, ਪਰ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਜੋ ਲੱਖਾਂ ਦੀ ਗਿਣਤੀ ਵਿੱਚ ਪੈਸੇ ਵੰਡੇ ਜਾਂਦੇ ਨੇ ਤਾਂ ਉਸ ਨੂੰ ਲੈ ਕੇ ਹੁਣ ਸਵਾਲ ਵੀ ਖੜੇ ਹੋ ਚੁੱਕੇ ਨੇ। ਕਈ ਕਹਿ ਰਹੇ ਨੇ ਕਿ ਸੁਖਬੀਰ ਸਿੰਘ ਬਾਦਲ ਆਪਣੀ ਸਰਕਾਰ ਬਣਾਉਣ ਦੇ ਵਿੱਚ ਲੱਗੇ ਹੋਏ ਨੇ, ਉਹ ਲੋਕਾਂ ਨੂੰ ਮੂਰਖ ਬਣਾ ਰਹੇ। ਉਹਨਾਂ ਦਾ ਕਹਿਣਾ ਹੈ ਕਿ ਉਹ ਆਪਣੇ ਸਾਲ ਦੋ ਹਜ਼ਾਰ ਸਤਾਈ ਦੇ ਵਿੱਚ ਆਪਣੀ ਸਰਕਾਰ ਬਣਾਉਣ ਦੇ ਲਈ ਰਾਹ ਪੱਧਰਾ ਕਰ ਰਹੇ ਨੇ, ਇਸ ਕਰਕੇ ਲੋਕਾਂ ਦੇ ਵਿੱਚ ਵਿਚਰ ਰਹੇ ਨੇ, ਲੋਕਾਂ ਨੂੰ ਅਹਿਸਾਸ ਦਿਵਾ ਰਹੇ ਨੇ ਕਿ ਮੈਂ ਹੀ ਪੰਜਾਬ ਦਾ ਅਸਲ ਪੁੱਤ ਹਾਂ। ਇਸ ਕਰਕੇ ਪੰਜਾਬ ਦੀ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਉਸ ਨੂੰ ਕਟਹਿਰੇ ਦੇ ਵਿੱਚ ਖੜਾ ਕਰ ਰਹੇ ਨੇ। ਪਰ ਲੋਕਾਂ ਦਾ ਕਹਿਣਾ ਹੈ ਕਿ ਚਾਹੇ ਜੋ ਕੁਝ ਵੀ ਹੋਵੇ, ਪਰ ਇਸ ਵਕਤ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਨਾਲ ਖੜੇ ਨੇ, ਪੰਜਾਬ ਦੇ ਪੁੱਤ ਬਣ ਕੇ ਖੜੇ ਨੇ। ਹਾਲਾਂਕਿ ਸਿਆਸਤ ਤਾਂ ਹੋਰ ਵੀ ਲੀਡਰ ਕਰ ਰਹੇ ਨੇ, ਪਰ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਜੋ ਮਦਦ ਵੀ ਕੀਤੀ ਜਾਂਦੀ ਹੈ, ਇਸ ਕਰਕੇ ਲੋਕਾਂ ਦੇ ਵੱਲੋਂ ਹੁਣ ਵਾਹ ਵਾਹੀ ਖੱਟਦੇ ਵੀ ਸੁਖਬੀਰ ਸਿੰਘ ਬਾਦਲ ਨਜ਼ਰ ਆ ਰਹੇ ਨੇ।